ਲੋ ਜੀ, ਮਹਾਰਾਜ ਕਿਰਪਾ ਨਾਲ ਮੈਂ ਚੁਗਾਠਾ ਚੁਗਾਠਾ ਰੰਗ ਕਰਾ ਲਈਏ ਚੰਗੀ ਤਰ੍ਹਾਂ। ਤੇ ਆ ਚੁਗਾਠਾਂ ਆਪਣੀਆਂ ਰੰਗ ਹੋਣ ਡੀਆਂ, ਵਧੀਆ ਸਾਰੀਆਂ ਰੰਗਾਂ ਵਾਲੀ ਆ। ਵੀ ਲੱਗਾ ਹੋਇਆ ਰੰਗਾਈ ਕਰਨ ਤੇ ਚੰਗਾਠਾਂ। ਤੇ ਗੁਰਬਾਜ ਸਿੰਘ ਹੋ ਗਿਆ ਰੈਡੀ। ਤੇ ਗੁਰਬਾਜ ਸਿੰਘ ਕਹਿੰਦਾ ਮੈਨੂੰ ਅੱਜ ਮੱਥਾ ਟਿਕਾ ਕੇ ਲਿਆਓ ਸ਼ਹੀਦਾਂ ਸਾਹਿਬ। ਮੈਂ ਕਿਹਾ ਚਲੋ ਟਿਕਾ ਲਿਆਉਂਦੇ ਆ। ਤੇ ਫਿਲਹਾਲ ਕੰਮ ਕਰਾਉਣੇ ਘਰ ਦਾ ਹਜੇ ਨਾਲ। ਤੇ ਹਾਂ, ਸਾਰੇ ਬੰਨੇ ਵਧੀਆ ਹੋ ਜਾਊਗਾ। ਚਲੋ ਹਾਂ, ਸੋਹਣਾ ਲੱਗਣ ਲੱਗ ਪਿਆ। ਚਲੋ ਵਧੀਆ ਹੋ ਜੂ ਹਨਾ ਗੁਰਬਾਜ, ਵਧੀਆ ਲੱਗਦਾ ਪਿਆ ਨਾ ਹੁਣ? ਅੱਛਾ ਲੱਗ ਰਿਹਾ? ਹੂੰ ਲੱਗਦਾ ਨਾ ਅੱਛਾ, ਚਲੋ ਵਧੀਆ।
ਲੱਗਦਾ।
ਸੋ ਨਾਲ ਮੈਂ ਕਿਹਾ ਬੂਹਿਆਂ ਦੇ ਵੀ ਆਪਣਾ ਨਾ ਜਿਹੜੇ ਸਾਈਡਾਂ ਤੋਂ ਰਹਿ ਗਏ ਨਾ, ਜਿਵੇਂ ਸਨਮੈਕਾ ਨਹੀਂ ਲੱਗਦਾ ਇੱਥੇ ਜਾਂ ਇੱਥੋਂ, ਫਿਰ ਇੱਥੋਂ ਵੀ ਕਲਰ ਕਰਾ ਲਿਆ ਬੂਹਿਆਂ ਦੇ ਨਾਲ ਨਾਲ, ਇਹ ਵਧੀਆ ਲੱਗਣ ਡਿਆ। ਗੁਰਬਾਜ ਸਿੰਘ ਵਧੀਆ ਲੱਗ ਰਿਹਾ ਗੁਰਬਾਜ ਸਿੰਘ। ਚਲੋ ਫਿਰ ਚੱਲੀਏ ਹੁਣ। ਚਲੋ ਜੀ, ਆ ਜਾਓ।
ਸਾਡੀ ਮੈਨੂੰ ਲੈਣ ਚਲੋ ਚਲੋ।
ਇਹਦੀ ਬਾਜਨਾ ਜੀ ਬੜੀ ਚੜ੍ਹਦੀ ਆ ਨੱਕ ਨੂੰ।
ਇਹ ਰਾਤ ਬੂਹਾ ਬੰਦ ਕਰਕੇ ਨਹੀਂ ਸੌਣਾ ਜੀ।
ਅੱਛਾ ਜੀ, ਠੀਕ ਹੈ ਜੀ।
ਖੋਲ ਕੇ ਸੌਣਾ ਜੀ।
ਲਓ ਜੀ, ਭਾਈ ਜੀ ਨੇ ਕਹਿਣ ਡੇ ਵੀ ਰਾਤ ਜਦੋਂ ਆ ਮਤਲਬ ਰੰਗ ਹੋਇਆ ਹੋਵੇ ਨਾ ਤੇ ਬੂਹਾ ਬੰਦ ਕਰਕੇ ਨਹੀਂ ਸੌਣਾ ਚਾਹੀਦਾ, ਤੇ ਮਤਲਬ ਹੋਣਾ ਖਤਰਾ ਹੋਣਾ ਨਾ ਇਹ ਜੇ ਚੜ੍ਹਦਾ ਮਤਲਬ ਸਾਹ ਦੇ ਵਿੱਚ, ਹਾਂ ਸਾਹ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ। ਇਸ ਕਰਕੇ ਦਵਾਈ ਬਹੁਤ ਤੇਜ਼ ਹੈ ਇਹ। ਤੇ ਫਿਲਹਾਲ ਜਿੱਦਾਂ ਅੱਜ ਬੂਹੇ ਖੋਲ੍ਹ ਕੇ ਸੌਵਾਂਗੇ ਆਪਾਂ। ਚੱਲੀਏ ਜੀ ਗੁਰਬਾਜ ਸਾਹਿਬ? ਚਲੋ ਜੀ, ਠੀਕ ਹੈ। ਚਲੋ ਜੀ ਭਾਈ ਸਾਹਿਬ, ਚਲੋ ਚਲੋ ਭਾਈ ਸਾਹਿਬ ਚਲੋ। ਆਹ ਟੋਏ ਦੇ ਇਹ ਪੂਰਾ ਹਜੇ ਅੱਧੇ ਪਏ ਆ ਤੇ ਅੱਧੇ ਇਹਦੇ ਚ ਪਾ ਕੇ ਰੱਖੇ ਆ ਟੱਪ ਜੇ ਜਿਹਨੇ ਗੁਰਬਾਜ ਸਿੰਘ ਨੇ। ਅਸੀਂ ਪਹੁੰਚੇ ਮਾਰਕੀਟ ਤੇ, Preet ਪਰਸ ਦੇਖਣ ਲੱਗ ਪਈ ਆ। ਪਿਆਰੇ ਲੱਗੇ ਪਰਸ?
ਹਾਏ, ਉਧਰ ਕਿਉਂ ਨਹੀਂ ਹੈਗੇ ਸੀ ਜਿੱਦਣ ਮੈਂ ਲੈ ਕੇ ਜਾਣਾ ਸੀਗਾ?
ਅੱਛਾ, ਚੱਲ ਵੇਖ ਲਾ, ਪਰਸ ਵਧੀਆ ਲੱਗਿਆ ਇਹਨੂੰ। ਚੱਲ ਠੀਕ ਆ, ਲੈ ਲਾ, ਵੇਖ ਲਾ ਜਿਹੜਾ ਲੈਣਾ।
ਨੇਵੀ ਬਲੂ
ਆਹ ਕਿਹੜਾ?
ਆ ਵੀ ਨੇਵੀ ਆ।
ਹੂੰ
ਹਾਂ, ਬਲੈਕ ਹੈ ਨਾ।
ਆਹ ਹੂੰ ਵੇਖ ਲਾ, ਜਿਹੜਾ ਚੰਗਾ ਲੱਗਦਾ ਲੈ ਲਾ।
ਹਾਂ ਲਵਾਂ। ਆ ਵੀ ਸੋਹਣਾ ਕਲਰ। ਕਿਹੜਾ ਸੋਹਣਾ ਲੱਗਦਾ?
ਵੇਖ ਲਾ ਜਿਹੜਾ ਲੈਣਾ,
ਤੁਸੀਂ ਦੱਸੋ।
ਜਿਹੜਾ ਚੰਗਾ ਲੱਗਦਾ ਲੈ ਲਾ, ਜਿਹੜਾ ਚੰਗਾ ਲੱਗਦਾ ਲੈ ਲਾ ਯਾਰ। ਵਾਈਟ ਵੀ ਸੋਹਣਾ
ਕਿਹੜਾ ਸੋਹਣਾ ਲੱਗਣ ਡਿਆ ਵਾ?
ਆ ਵੀ, ਆ ਵੀ ਸੋਹਣਾ ਲੱਗਣ ਡਿਆ, ਗੈਟਅਪ ਲੱਗਣ ਦੀ ਵਾਈਟ ਦੀ ਵੀ।
ਹਮ, ਆ ਜ਼ਿਆਦਾ ਸੋਹਣਾ।
ਹਨਾ?
ਲੱਲਾ ਲੱਲਾ ਜਿਹੜਾ ਕਹਿੰਦਾ ਲਾ
ਦੋ ਫਿਰ ਸੌ ਰੁਪਇਆ।
ਇੱਧਰ ਪੈਸੇ ਮੰਗਣ ਡਈ ਤੇ ਸੌਂ ਗਿਆ ਤੇ ਮੈਂ ਪੈਸੇ ਕਿਹੜੇ ਹੱਥ ਨਾਲ ਦਵਾਂ? ਹੈਂ, ਪੈਸੇ ਕਿਹੜੇ ਹੱਥ ਨਾਲ ਫੜਾਵਾਂ ਮੈਂ? ਇੱਧਰ ਸੌਂ ਗਿਆ, ਗੁਰਬਾਜ ਆਉਂਦੇ ਕਹਿੰਦਾ ਮੈਨੂੰ ਚੁੱਕੋ, ਹੁਣੇ ਉੱਠਿਆ ਫੇਰ ਕਹਿੰਦਾ ਚੁੱਕ ਲਓ ਹਜੇ ਵੀ ਮੈਂ ਮੈਂ ਵੀ ਉਹ ਵੱਡੇ ਬਲੂਨ ਲੈ ਲਿਆਏ, ਉਹ ਜਿਹੜਾ ਵੱਡੇ ਹੁੰਦੇ ਬੜੇ ਬੜੇ ਵੱਡੇ ਫੁੱਲਦੇ, ਉਹ ਲੈ ਲਿਆ। ਐਤਵਾਰ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੁੰਦਾ, ਸਾਰੇ ਬੰਨੇ ਰਸ਼ ਹੀ ਰਸ਼ ਆ ਤੇ ਦੁਕਾਨਾਂ ਵੀ ਬਹੁਤ ਸਜੀਆਂ ਹੁੰਦੀਆਂ ਐਤਵਾਰ ਤੇ ਸੇਲਾਂ ਵੀ ਬਹੁਤ ਲੱਗਦੀਆਂ ਐਤਵਾਰ। ਜਿਹੜੀ ਸੇਲ ਨਹੀਂ ਇੱਥੋਂ ਮਤਲਬ ਅੱਗੋਂ ਪਿੱਛੋਂ ਮਿਲੂਗੀ, ਐਤਵਾਰ ਮਿਲ ਜੂਗੀ। ਮਤਲਬ ਬਹੁਤ ਜ਼ਿਆਦਾ ਸੇਲਾਂ ਜਿਹਨੂੰ ਕਹਿੰਦੇ ਨੇ ਐਤਵਾਰ ਲੱਗਦੀਆਂ ਵਾ। ਚਲੋ
ਮੂੰਹ ਚੱਕਿਆ ਆਇਆ ਕਰਕੇ ਦੋ ਮੁੰਡੇ ਜਾਂਦੇ, ਉਹਨਾਂ ਵਿੱਚ ਲੱਗੀ ਜਾ ਕੇ।
ਧਿਆਨ ਨਾਲ ਚੱਲੋ ਨਾ, ਵੇਖ ਕੇ ਚੱਲੋ।
ਉਹੀ ਗੱਲ ਆ ਨਾ, ਜਨਾਨੀਆਂ ਦਾ ਮੂੰਹ ਇੱਧਰ ਨੂੰ ਚੱਕਿਆ ਹੁੰਦਾ।
ਧਿਆਨ ਤੁਹਾਡਾ ਇੱਧਰ ਉੱਧਰ ਆ ਤੇ ਕੱਪੜਿਆਂ ਵਾਲੇ ਆ ਤੇ ਕੀ ਕਰਨਾ, ਉਹ ਤਾਂ ਮੈਂ ਕਹਿਣ ਡਿਆ। ਚਲੋ ਕੋਈ ਨਹੀਂ। ਗਰਮ ਪਜਾਮੇ ਡੇਢ ਡੇਢ ਸੌ ਵਧੀਆ ਗਰਮ ਪਜਾਮੇ ਵਿਕਣ ਡੇ ਆ, ਲੇਡੀਜ਼ ਆ ਪਰ। ਉਧਰ ਇੱਧਰ ਬਲੂਨ ਫੁੱਲਣ ਡਿਆ ਏ, ਲਾਣ ਡਿਆ ਪੂਰਾ ਜ਼ੋਰ ਆਪਣਾ। ਕਾਲਾ ਪਿਆ ਕਿਦਾਂ ਇਹਨੂੰ ਕਾਹਲੀ ਪਈ ਵੀ ਫੁਲਾ ਦਈਏ ਬਲੂਨ ਕਿਹੜਾ ਵਾਲਾ ਹੋਵੇ। ਲੰਘਣ ਡਿਆ ਤੇ ਮੈਂ ਕਿਹਾ ਪਤਾ ਕਰੀਏ ਬੈਟਰੀ ਵਾਲੀ ਆਪਣਾ ਸਕੂਟਰ ਦਾ। ਤੇ ਆਹ ਮਿਲਣ ਡਿਆ ਸੱਠ ਹਜ਼ਾਰ ਦਾ ਬੈਟਰੀ ਵਾਲਾ ਸਕੂਟਰ। ਆਹ ਮਿਲਣ ਡੀਆਂ ਵਾ, ਇਹ ਵੀ ਸੱਠ ਸੱਠ ਹਜ਼ਾਰ ਦੇ ਮਿਲਣ ਡੇ ਆ। ਉਧਰ ਹੈਗੇ ਆ ਅੱਸੀ ਹਜ਼ਾਰ ਦੀ, ਉਹ ਪਰਲੇ ਬੰਨੇ ਐਕਟਿਵਾ ਵਾਲੀ ਆ। ਤੇ ਵੇਖਦੇ ਪਏ ਆ ਕਿੰਨੇ ਦੀ ਪਏਗੀ ਤੇ ਫਿਰ ਮੈਂ ਕਿਹਾ ਵੇਖਦੇ ਮਾਹੌਲ ਚਾਲ, ਮਹਾਰਾਜ ਕਿਰਪਾ ਕਰੂਗਾ ਫਿਰ ਵੇਖਦੇ ਆ, ਲਵਾਂਗੇ, ਕੋਸ਼ਿਸ਼ ਆ, ਵੇਖਦੇ ਆ ਹੁਣ ਕੀ ਬਣਦਾ। ਲੋ ਜੀ ਆ ਗਏ ਆ ਘਰ ਤੇ ਮੈਂ ਕਿਹਾ ਚਲੋ ਜਿਹੜਾ ਪਰਸ ਲਿਆਂਦਾ, ਛੋਟੇ ਛੋਟੇ ਪਰਸ ਬੜੇ ਵਧੀਆ ਮਤਲਬ ਵਿਕਣ ਡੇ ਤੇ ਮੈਂ ਕਿਹਾ ਚੱਲ ਇਹਨੂੰ ਪਸੰਦ ਆ ਗਿਆ, ਮਤਲਬ Preet ਨੂੰ ਲੰਘਣ ਡਿਆ। ਉਹ ਫਿਰ ਆਹ ਪਰਸ ਲਿਆਂਦਾ, ਵੇਖੋ ਨਿੱਕੇ ਨਿੱਕੇ ਕਿੱਡੇ ਕਿੱਡੇ ਸੋਹਣੇ ਪਰਸ ਘੈਂਟ, ਵੇਖੋ ਚੈੱਕ ਕਰੋ, ਕਿਆ ਬਾਤ ਹੈ ਯਾਰ।
ਅੱਜ ਕੱਲ੍ਹ ਵੈਸੇ ਵੀ ਟ੍ਰੈਂਡ ਹੈ ਛੋਟੇ ਛੋਟੇ ਪਰਸਾਂ ਦਾ ਹੱਥ 'ਚ ਫੜਨ ਦਾ।
ਇਹ ਸ਼ਾਇਦ ਕੈਮਰੇ ਦੇ ਵਿੱਚ ਇੰਨਾ ਵਧੀਆ ਨਾ ਲੱਗ ਰਿਹਾ ਹੋਵੇ, ਉੱਦਾਂ ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਨਾ ਚਮਕ ਵਾਲਾ, ਜਿਵੇਂ ਚਮਕ ਵਾਲਾ ਪੀਸ ਆ ਪੂਰਾ, ਪੂਰੀ ਅੱਖਾਂ 'ਚ ਵੱਜਣ ਦੀ ਚਮਕ। ਸ਼ਾਇਦ ਨਾ ਕੈਮਰੇ 'ਚ ਉਹੋ ਜਿਹੀ ਚੀਜ਼ ਨਹੀਂ ਲੱਗਣ ਦੀ, ਪਰ ਬਹੁਤ ਸੋਹਣਾ ਪਰਸ ਚੈੱਕ ਕਰੋ, ਪੂਰਾ ਘੈਂਟ। ਛੋਟਾ ਜਿਹਾ ਪਰਸ ਹੈ, ਜ਼ਿਆਦਾ ਵੱਡਾ ਨਹੀਂ ਹੈ ਅਤੇ ਰੁਪੀਸ ਵੀ ਹੰਡਰਡ, ਜ਼ਿਆਦਾ ਨਹੀਂ।
ਸਿਰਫ ਸੰਡੇ ਵਾਲੇ ਦਿਨ, ਉਹ ਵੀ ਸ਼ਹੀਦਾਂ ਬਾਬਾ ਜੀ ਕਰਕੇ, ਬਾਬਾ ਦੀਪ ਸਿੰਘ ਜੀ ਕਰਕੇ ਹੰਡਰਡ ਰੁਪਏ ਦਾ ਕਹਿੰਦੇ ਦਿੰਦੇ ਆਪਾਂ ਸਿਰਫ ਐਤਵਾਰ।
ਹੂੰ ਬਿਲਕੁਲ, ਹਾਂ
ਉਸ ਤੋਂ ਬਾਅਦ ਤੁਸੀਂ ਕਹੋਗੇ ਫਿਰ ਤੇ
ਮਹਿੰਗਾ ਹੁੰਦਾ।
ਮਹਿੰਗੇ ਕੰਮ ਆ।
ਚਲੋ ਦੋ ਸੌ ਦਾ ਹੋ ਜਾਊਗਾ, ਕਹਿਣ ਦਾ ਮਤਲਬ ਰੇਟ ਡਬਲ ਹੋ ਜਾਊਗਾ, ਡੇਢ ਸੌ ਦੋ ਸੌ ਦਾ।
ਹੂੰ ਡੇਢ
ਉਹ ਉਹੀ ਤਾਂ ਕਹਿਣਾ, ਤੇ ਸੰਡੇ ਨੂੰ ਮਿਲਦਾ ਜੀ ਆਪਣਾ ਹੰਡਰਡ ਰੁਪੀਸ ਦਾ।
ਨਾਲ ਵੈਸੇ ਵੀ ਇੰਨੇ ਕੀ ਰੇਟ ਹੈਗੇ ਇਹਨਾਂ ਦੇ ਹੁਣ ਤੇ।
ਹੂੰ, ਪਰ ਇਦਾਂ ਦੇ ਮਿਲਦੀ ਨਹੀਂ ਚੀਜ਼ ਆ, ਵਧੀਆ ਚੀਜ਼ ਆ, ਫਸਟ ਕਲਾਸ ਆ।
ਹੂੰ ਜੇ ਇਸ ਵਾਰੀ ਹੋਰ ਹੋਇਆ ਫਿਰ ਇੰਦਰ ਨੂੰ ਵੀ ਲੈ ਕੇ ਦੇਵਾਂਗੇ।
ਹੂੰ, ਚਲੋ ਵਧੀਆ। ਲਓ ਜੀ, ਅੱਜ Preet ਨੇ ਬਣਾ ਲਿਆ ਚੌਲ ਤੇ ਮਟਰਾਂ ਵਾਲੇ ਚੌਲ ਬਣਾਏ ਆ ਜੀ, ਮਟਰਾਂ ਵਾਲੇ। ਇਹ ਮੈਂ ਖਾ ਲੈਂਦਾ ਮਟਰਾਂ ਵਾਲੇ, ਸਿੰਪਲ ਨਹੀਂ ਮੈਨੂੰ ਲੰਘਦੇ। ਮਟਰਾਂ ਵਾਲੇ ਚੌਲ ਬਣਾਏ ਅੱਜ ਮੈਡਮ ਨੇ ਆਪ, ਮਟਰ ਮਟਰ ਪਾ ਕੇ ਨਾ ਜਾਂ ਪਿਆਜ਼ ਪਿਊਜ਼ ਪਾ ਕੇ, ਤੇ ਇਹ ਮਤਲਬ ਘੈਂਟ ਲੱਗਦੇ ਮੈਨੂੰ। ਇਹ ਮੈਂ ਆਲੂ ਆਲੂ ਮਟਰ ਤੇ ਪਿਆਜ਼ ਪਾ ਕੇ ਬਣੇ, ਵਧੀਆ ਬਣਾਏ ਨੇ, ਘੈਂਟ। ਇਹ ਜ਼ਿਆਦਾ ਵਧੀਆ ਲੱਗਦੇ ਇੱਦਾਂ ਦੇ, ਤੇ ਸਿੰਪਲ ਜਿਹੇ ਨਹੀਂ ਮੈਨੂੰ ਲੰਘਦੇ, ਫਿਰ ਨਹੀਂ ਮੈਂ ਖਾਣਾ ਹੁੰਦਾ ਜੇ ਸਿੰਪਲ ਬਣੇ ਹੋਣ, ਮੈਂ ਕਹਿੰਦਾ ਨਹੀਂ ਖਾਣਾ। ਮਟਰ ਮੁਟਰ ਪਾਏ ਹੋਣ ਤੇ ਵਧੀਆ। ਸੋ ਕਿੱਦਾਂ ਲੱਗਾ ਜੀ ਅੱਜ ਦਾ ਛੋਟਾ ਜਿਹਾ ਵਲੌਗ? ਜੇ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਦੀ ਨਾਲ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਮਿਲਦੇ ਹਾਂ ਸੋਹਣੇ ਜਿਹੇ ਫੈਮਿਲੀ ਵਲੌਗ ਦੇ ਨਾਲ। Bye bye.